ਪੂਰੇ ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਬਹੁਤ ਸਾਰੇ ਪਿੰਡ ਮਾਰ ਹੇਠ ਆਏ ਸਨ ਤੇ ਬਹੁਤ ਸਾਰਾ ਜਾਨੀ ਤੇ ਮਾਲੀ ਨੁਕਸਾਨ ਵੀ ਹੋਇਆ ਸੀ। ਇਸ ਦੇ ਚੱਲਦੇ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਤੇ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਨੇ ਹੜ੍ਹ ਪੀੜਤਾਂ ਦੇ ਲਈ ਬਹੁਤ ਸਾਰੀ ਮਦਦ ਅਤੇ ਰਸਦ ਭੇਜੀ ਹੈ। ਉੱਥੇ ਜੇਕਰ ਗੱਲ ਕੀਤੀ ਜਾਵੇ ਤਾਂ ਕਿਸਾਨ ਜਥੇਬੰਦੀ ਦੇ ਵੱਲੋਂ ਵੀ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ, ਜਿਸ ਦੇ ਵਿੱਚ ਦਸ ਹਜ਼ਾਰ ਗੱਟੇ ਦੀ ਕਣਕ ਸੰਗਰੂਰ ਦੇ ਵੱਲੋਂ ਗਈ ਹੈ। ਉੱਥੇ ਅੱਜ ਇੱਕ ਹੋਰ ਜੱਥਾ ਕਿਸਾਨ ਜਥੇਬੰਦੀ ਦਾ ਫਾਜ਼ਿਲਕਾ ਵੱਲ ਨੂੰ ਜਾ ਰਿਹਾ ਹੈ, ਜੋ ਕਿ ਤਿੰਨ ਹਜ਼ਾਰ ਮਣ ਦੇ ਕਰੀਬ ਅਨਾਜ ਲੈ ਕੇ ਜਾ ਰਿਹਾ ਹੈ। ਤੇ ਉੱਥੇ ਜੋਗਿੰਦਰ ਸਿੰਘ ਉਗਰਾਹਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਜਿਸ ਤਰ੍ਹਾਂ ਹੜ੍ਹਾਂ ਦੀ ਮਾਰ ਕਰਕੇ ਪੰਜਾਬੀਆਂ ਦਾ ਨੁਕਸਾਨ ਹੋਇਆ, ਉਸੇ ਦੇ ਚੱਲਦੇ ਕਿਸਾਨ ਜਥੇਬੰਦੀਆਂ ਨੇ ਵੱਖ-ਵੱਖ ਢੰਗ ਦੇ ਨਾਲ ਮਦਦ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਅੱਜ ਤਿੰਨ ਹਜ਼ਾਰ ਗੱਟੇ ਦੇ ਕਰੀਬ ਇੱਕ ਹੋਰ ਜੱਥਾ ਫਾਜ਼ਿਲਕਾ ਦੇ ਵੱਲ ਨੂੰ ਰਵਾਨਾ ਹੋ ਰਿਹਾ ਹੈ, ਜਿੱਥੇ ਕਿ ਕਣਕ, ਕੁਝ ਕੱਪੜੇ ਮੌਜੂਦ ਸਨ। ਉੱਥੇ ਉਹਨਾਂ ਦਾ ਕਹਿਣਾ ਹੈ ਕਿ ਸਾਡੀ ਕੋਸ਼ਿਸ਼ ਹੈ ਕਿ ਜ਼ਿਲ੍ਹਾ ਸੰਗਰੂਰ ਤੋਂ ਵੱਧ ਤੋਂ ਵੱਧ ਹੜ੍ਹ ਪੀੜਤਾਂ ਦੀ ਮਦਦ ਕਰ ਸਕੀਏ। ਇਸ ਤੋਂ ਬਾਅਦ ਕੀ ਉਹਨਾਂ ਕਿਹਾ ਕਿ ਸਾਨੂੰ ਖੁਸ਼ੀ ਵੀ ਮਿਲੀ ਹੈ। ਸੋ ਜ਼ਿਲ੍ਹਾ ਸੰਗਰੂਰ ਦੇ ਵੱਖ-ਵੱਖ ਕਿਸਾਨ ਜਥੇਬੰਦੀਆਂ ਨੇ ਆਪਣਾ ਯੋਗਦਾਨ ਦੇ ਕੇ ਹੜ੍ਹ ਪੀੜਤਾਂ ਦੇ ਲਈ ਮਦਦ ਕੀਤੀ ਹੈ।
ਕਿੰਨੀਆਂ ਟਰਾਲੀਆਂ ਨੇ ਜਿਹੜੀ ਰਾਹਤ ਦੀ ਸਮੱਗਰੀ ਭੇਜੀ ਜਾ ਰਹੀ ਹੈ?
ਅੱਜ ਇਹ ਲਗਭਗ ਤੀਹ ਟਰਾਲੀਆਂ ਨੇ ਜੀ, ਜਿਹਦੇ ਚ ਤਿੰਨ ਹਜ਼ਾਰ ਕੱਟਾ ਕਣਕ ਦਾ, ਕੁਝ ਕੱਪੜਾ ਲੀੜਾ ਰੱਖਿਆ ਹੋਇਆ, ਉਹ ਅਸੀਂ ਭੇਜ ਰਹੇ ਹਾਂ ਫਾਜ਼ਿਲਕਾ।
ਅੱਛਾ, ਜੇ ਗੱਲ ਕਰੀਏ ਕਿ ਜੇ ਕਿੰਨਾ ਜਿਹੜੇ ਰਾਸ਼ਨ ਦੀ ਸਮੱਗਰੀ ਦੀ ਗੱਲ ਕਰੀਏ, ਕਿੰਨੀ ਕੁ ਸਮੱਗਰੀ?
ਦੇਖੋ, ਸਮੱਗਰੀ ਤਾਂ ਜੀ ਅਸੀਂ ਜੇ ਸਾਡਾ ਟੀਚਾ ਸੀਗਾ ਦਸ ਹਜ਼ਾਰ, ਸੰਗਰੂਰ ਜ਼ਿਲ੍ਹੇ ਦਾ ਦਸ ਹਜ਼ਾਰ ਕੱਟੇ ਦਾ, ਇਹ ਮੈਨੂੰ ਲੱਗਦਾ ਟੀਚਾ ਇਹਨਾਂ ਨੇ ਪੂਰਾ ਕਰ ਲਿਆ।
ਤਿੰਨ ਹਜ਼ਾਰ ਅੱਜ।
ਹੈ ਜੀ, ਤਿੰਨ ਹਜ਼ਾਰ ਅੱਜ, ਜੇ ਸੱਤ ਹਜ਼ਾਰ ਪਹਿਲਾਂ ਵੱਡੇ, ਇਹਨਾਂ ਨੇ ਟੀਚਾ ਯਾਨੀ ਪੂਰਾ ਕਰ ਲਿਆ ਆਪਦਾ।
ਅੱਜ ਤਿੰਨ ਹਜ਼ਾਰ ਹੈ।
ਤੇ ਅਸੀਂ ਹੁਣ ਤੂੜੀ ਦਾ ਤੇ ਪੱਠਿਆਂ ਦਾ ਜਿਹੜਾ ਦੇਣਾ ਉਹਨਾਂ ਨੂੰ, ਉਹ ਤੀਹ ਤਰੀਕ ਤੋਂ ਸ਼ੁਰੂ ਕਰਨਾ। ਤੀਹ ਤਰੀਕ ਤੋਂ ਇੱਥੋਂ ਕਾਫਲਾ ਚੱਲਣਾ ਭੂੰਗਲੀਆਂ ਬੜੀਆਂ ਟਰਾਲੀਆਂ ਦਾ। ਇੱਕ ਟਰਾਲੀ ਦੇ ਵਿੱਚ ਲਗਭਗ ਦੋ ਢਾਈ ਸੌ ਕੁਇੰਟਲ ਤੂੜੀ ਹੁੰਦੀ ਹੈ। ਉਹ ਟਰਾਲੀਆਂ ਵੀ ਅਸੀਂ ਤੀਹ ਤਰੀਕ ਨੂੰ ਭੇਜਾਂਗੇ। ਉਹਨਾਂ ਦੇ ਵਿੱਚ ਅਚਾਰ ਵੀ ਭੇਜਿਆ ਜਾ ਸਕਦਾ, ਤੂੜੀ ਵੀ ਭੇਜੀ ਜਾ ਸਕਦੀ ਹੈ। ਉਹ ਤੋਂ ਬਾਅਦ ਕਣਕਾਂ ਬੀਜ ਬਿਜਾਈ ਦਾ, ਜ਼ਮੀਨਾਂ ਸਮਾਨ ਉਹਨਾਂ ਨੂੰ ਪੱਧਰ ਕਰਨ ਦਾ, ਉਹਨਾਂ ਚੋਂ ਰੇਤ ਹਟਾਉਣ ਦਾ, ਤੇ ਜੇ ਗੰਨੇ ਦਾ ਬੀਜ ਹੈ, ਜਿੱਥੇ ਗੰਨੇ ਦੀ ਮਾਰ ਹੋ ਗਈ ਉਹਨਾਂ ਦੇ ਗੰਨੇ ਦਾ ਬੀਜ ਵੀ ਦੇਣ ਦਾ ਅਸੀਂ ਇਹ ਸਾਰਾ ਪ੍ਰਬੰਧ ਕਰਾਂਗੇ।
ਪ੍ਰਧਾਨ ਜੀ, ਕਿਸ ਤਰ੍ਹਾਂ ਦੇ ਦਿਓ ਕਿ ਹਜੇ ਕਈ ਪਿੰਡਾਂ ਦੇ ਵਿੱਚ ਪਾਣੀ ਖੜਾ ਹੈ ਕਿਉਂਕਿ ਸੁੱਕੇ ਨਹੀਂ ਗਏ, ਉੱਥੇ ਕਿਵੇਂ ਮਦਦ?
ਜਿੱਥੇ ਪਾਣੀ ਖੜਾ ਜੀ, ਉੱਥੇ ਪਾਣੀ ਦੇ ਕੱਢਣ ਦਾ ਪ੍ਰਬੰਧ ਸਰਕਾਰ ਤੇ ਦਬਾਅ ਪਾਵਾਂਗੇ, ਪਾਣੀ ਦੇ ਕੱਢਣ ਦਾ ਪ੍ਰਬੰਧ ਕਰੋ ਤਾਂ ਕਿ ਕਣਕਾਂ ਬੀਜ ਸਕਣ ਉਹ ਲੋਕ। ਪਹਿਲਾਂ ਹਾੜੀਆਂ ਸਾਉਣੀਆਂ ਸਾਉਣੀਆਂ ਤਾਂ ਉਹਨਾਂ ਦੇ ਮਰ ਗਏ, ਹਾੜੀਆਂ ਤਾਂ ਉਹਨਾਂ ਦੇ ਹੋ ਜਾਣ। ਅਸੀਂ ਵੀ ਉੱਥੇ ਸਰਕਾਰ ਤੇ ਦਬਾਅ ਪਾਵਾਂਗੇ, ਮਰੀਆਂ ਫਸਲਾਂ ਦੇ ਮੁਆਵਜ਼ੇ ਲੈਣ ਦਾ ਦਬਾਅ ਵੀ ਪਾਵਾਂਗੇ। ਉਹ ਸੰਘਰਸ਼ ਅਸੀਂ ਕਰਾਂਗੇ।
ਮੁਆਵਜ਼ੇ ਦੀ ਗੱਲ ਕਰਦੇ, ਦੋ ਹਜ਼ਾਰ ਤੇਈ ਦੇ ਵਿੱਚ ਵੀ ਵਾਅਦੇ ਕੀਤੇ ਗਏ ਸੀ, ਪਰ ਕੋਈ ਕੋਈ ਕਿਸਾਨ ਕਹਿੰਦੇ ਕਿ ਸਾਨੂੰ ਕੁਝ ਨਹੀਂ ਮਿਲਿਆ।
ਵਾਅਦੇ ਦੇਖੋ ਕਰਦੇ ਨੇ ਜੀ, ਉਹ ਵਾਅਦਿਆਂ ਨੂੰ ਪੂਰੇ ਕਰਾਉਣ ਦਾ ਇਹ ਸੰਘਰਸ਼ ਕਰਕੇ ਵਾਅਦੇ ਕਰਾਉਣੇ ਪੈਂਦੇ ਨੇ, ਸੰਘਰਸ਼ ਕਰਕੇ ਲੈਣੇ ਪੈਂਦੇ ਨੇ। ਇਹਦਾ ਸੰਘਰਸ਼ ਹੀ ਕਰਨਾ ਪੈਣਾ ਸਰਕਾਰ ਤੇ ਦਬਾਅ ਕਰਕੇ, ਨਹੀਂ ਤਾਂ ਸਰਕਾਰ ਫਿਰ ਚੁੱਪ ਕਰ ਮਰ ਐਲਾਨ ਕਰਕੇ ਚੁੱਪ ਕਰ।
ਕੀ ਨਾਮ ਹੈ?
ਮੇਰਾ ਨਾਮ ਪ੍ਰਿਆ ਕੰਨੂ ਹੈ।
ਕੀ ਕਹਿਣਾ ਚਾਹੋਗੇ ਪ੍ਰਧਾਨ ਜੀ, ਅੱਜ ਜਿਹੜੀ ਫੰਡ ਭੇਜੇ?
ਦੇਖੋ, ਕਹਿਣਾ ਤਾਂ ਕੀ ਹੈ, ਕਹਿਣਾ ਤਾਂ ਹੁਣ ਤੁਹਾਨੂੰ ਪਤਾ ਹੀ ਹੈ, ਅਸੀਂ ਵੀਹ ਤਰੀਕ ਤੋਂ ਲਾ ਕੇ ਲਗਾਤਾਰ ਕਾਫਲੇ ਭੇਜ ਰਹੇ ਹਾਂ। ਪਹਿਲਾਂ ਵੀਹ ਨੂੰ ਭੇਜਿਆ, ਫਿਰ ਬਾਈ ਨੂੰ ਭੇਜਿਆ, ਅੱਜ ਫੇਰ ਸਾਡਾ ਲਾਸਟ ਕਾਫਲਾ ਇਹ ਜਿਹੜਾ ਇਹ ਅੰਮ੍ਰਿਤਸਰ ਤੋਂ ਬਦਲ ਕੇ ਅਸੀਂ ਬਠਿੰਡੇ ਨੂੰ ਕਰ ਰਹੇ ਹਾਂ ਕੂਚ। ਤਿੰਨ ਹਜ਼ਾਰ ਮਣ ਦੇ ਲਗਭਗ ਇਹ ਕਣਕ ਹੈ ਤੇ ਕੱਪੜੇ ਦੇ ਨੇ, ਦੋ ਤਿੰਨ ਟਰਾਲੀਆਂ 'ਚ ਕੱਪੜੇ ਨੇ ਤੇ ਉਹਨਾਂ ਦੀ ਫਾਜ਼ਿਲਕਾ ਜਿਹੜਾ ਵੱਡੀ ਮਾਰ ਫਾਜ਼ਿਲਕਾ ਦੇ ਵਿੱਚ ਜ਼ਿਆਦੇ ਹੈ ਤੇ ਤਾਂ ਹੀ ਇਹ ਜ਼ਿਲ੍ਹੇ ਦੀ ਬਚਤ ਗੁਚਤ ਜਿਹੜੀ ਰਹਿੰਦੀ ਹੈ ਉਹ ਉਧਰ ਭੇਜਣੀ ਹੈ। ਪਚੱਤਰ ਸੌ ਦੇ ਲਗਭਗ ਮਣ ਉਧਰ ਭੇਜੀ ਹੈ ਪਹਿਲਾਂ ਅੰਮ੍ਰਿਤਸਰ ਦੇ ਵਿੱਚ। ਤੇ ਵੱਡੀ ਮਾਰ ਹੈ, ਵੱਡੀ ਮਦਦ ਦੀ ਲੋੜ ਹੈ। ਲੋਕ ਰਹਿਣ ਵਾਲੇ ਨੇ ਬਹੁਤ। ਲੋਕ ਕਹਿੰਦੇ ਨੇ ਤੂੜੀ ਜਿੰਨੀ ਮਰਜ਼ੀ ਲਓ ਜੀ, ਫੰਡ ਜਿੰਨਾ ਮਰਜ਼ੀ ਲਓ, ਟਰੈਕਟਰ ਉਹ ਦੱਸੋ ਕਿੰਨੇ ਭੇਜਦੇ। ਅਸੀਂ ਟਰੈਕਟਰ ਵੀ ਭੇਜਣੇ ਨੇ ਹਜੇ, ਡੀਜ਼ਲ ਵੀ ਭੇਜਣਾ ਹੈ ਹਜੇ, ਜ਼ਮੀਨ ਚੋਂ ਮਿੱਟੀ ਵੀ ਚੱਕਣੀ ਹੈ। ਬਹੁਤ ਕੰਮ ਹੈ ਜਿਹੜੀ ਸਾਡਾ ਵਾਅਦਾ ਕਰਿਆ ਹੋਇਆ ਉਹਨਾਂ ਦਾ। ਅਸੀਂ ਕੁੱਲ ਪ੍ਰੋਗਰਾਮ ਜਿਹੜਾ ਲਿਖਿਆ ਹੋਇਆ ਸੀ ਉਗਰਾਹਾਂ ਜਥੇਬੰਦੀ ਦਾ, ਉਹਨੂੰ ਸਾਰੇ ਨੂੰ ਮੁਲਤਵੀ ਕਰਕੇ ਪਹਿਲੇ ਨੂੰ ਦੇਤੀ ਇਧਰ ਬਾਹਰ ਨੂੰ ਹੜ੍ਹ ਪੀੜਤਾਂ ਨੂੰ ਵੀ ਜਿੰਨਾ ਤੱਕ ਤੁਹਾਡੀ ਕਣਕ ਨਹੀਂ ਬੀਜਦੀ ਓਨਾ ਚਿਰ ਅਸੀਂ ਦਮ ਨਹੀਂ ਲੈਂਦੇ ਹੈਗੇ, ਨਾ ਕੋਈ ਹੋਰ ਪ੍ਰੋਗਰਾਮ ਕਰੀਏ।
ਕੀ ਨਾਮ ਹੈ?
ਕਰਮਜੀਤ ਸਿੰਘ ਮੰਗਵਾਲ ਜੀ।
ਕੀ ਕਹਿਣਾ ਚਾਹੋਗੇ ਅੱਜ ਜਿਹੜੇ ਜਥੇਬੰਦੀ ਵੱਲੋਂ ਤੀਹ ਟਰਾਲੀਆਂ ਭੇਜੀ ਜਾਂਦੀਆਂ?
ਇਹ ਜਿਹੜੇ ਹੜ੍ਹ ਪੀੜਤਾਂ ਵਾਸਤੇ ਸਾਡੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੈ। ਪਹਿਲਾਂ ਵੀ ਅਸੀਂ ਦੋ ਕਾਫਲੇ ਭੇਜ ਚੁੱਕੇ ਹਾਂ। ਅੱਜ ਵੀ ਅਸੀਂ ਇਹ ਕਾਫਲਾ ਆਪਣੇ ਸੰਗਰੂਰ ਜ਼ਿਲ੍ਹੇ ਵੱਲੋਂ, ਸੰਗਰੂਰ ਦੇ ਬਲਾਕਾਂ ਵੱਲੋਂ ਭੇਜ ਰਹੇ ਹਾਂ। ਇਹ ਜਿਹੜੇ ਕਿ ਸਰਕਾਰਾਂ ਵੱਲੋਂ ਕਿਹਾ ਗਿਆ ਸੀ ਵੀ ਅਸੀਂ ਮਦਦ ਕਰਾਂਗੇ, ਸਰਕਾਰ ਵੱਲੋਂ ਕੋਈ ਨਹੀਂ। ਇਹ ਸਾਡੇ ਕਿਸਾਨ ਭਰਾਵਾਂ ਨੇ, ਮਜ਼ਦੂਰ ਭਰਾਵਾਂ ਨੇ, ਸਾਰੇ ਪੰਜਾਬ ਨੇ ਇਹਨਾਂ ਨੇ ਮਦਦ ਕੀਤੀ ਹੈ। ਇਹ ਕਾਫਲਾ ਅੱਜ ਅਸੀਂ ਤੀਸਰਾ ਕਾਫਲਾ ਭੇਜ।